ਮੁੰਡੇ ਦੀ ਟੇਲੇ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ ਤੇ ਉਹ 사ウਦੀ ਇਥੇ ਕਵੈਤ ਕੰਮ ਕਰਦੇ ਸੀਗੇ ਲੋਦ੍ਰਿਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਪੁੰਚ ਦੇ ਜਿਹੜੇ ਮੁੰਡੇ ਉਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ ਸੱਤੇ ਦੀ ਸੱਤੇ ਦੀ ਡੈਥ ਹੋ ਗਈ ਆ ਮਹਤਾਨ ਬਾਜੀ ਰੋਟੀ ਦਾ ਮਿਹਨਤ ਕਰਕੇ ਵੀ ਖਾ ਲਿਆ ਪਰ ਜਿਹੜੀਆਂ ਉੱਤੇ ਵੀ ਦੇਸ਼ਾਂ ਵਿੱਚ ਡੈੱਡ ਬੋਡੀਆਂ ਰੋਲਦੀਆਂ ਨਾ ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਮੀਰ ਸਿੰਘਾ ਤੇ ਜਿਹੜੇ ਮੁੰਡੇ ਦੀ ਢਲੇ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ ਹੂੰ ਤੇ ਉਹ 사ウਦੀ ਇਥੇ ਕਵੈਤ ਕੰਮ ਕਰਦੇ ਸੀਗੇ ਜੀ ਤੇ 9 ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ 7 ਜਣੇ ਸੀਗੇ ਦੋ ਉਹਨਾਂ ਨਾਲ ਪਾਕਿਸਤਾਨ ਦੇ ਕਿ ਦਸੇ ਜਾ ਰਹੇ ਨੇ ਤੇ ਪੰਜ ਬੰਦੇ ਇੱਧਰ ਦੇ ਦਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਵਿੱਚ ਮੇਰੇ ਸਉਣ ਚ ਦੇ ਜਿਹੜੇ ਮੁੰਡੇ ਉਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ 7 ਦੀ 7 ਦੀ ਡੈਥ ਹੋ ਗਈ ਆ ਤੇ ਕਿ ਇਹ ਵੀ ਪੰਜਾਂ ਕਦੀ ਸੁਨਗਤ ਹੋਈ ਆ ਤੇ ਦੋ ਪੰਜਾਂ ਦੀ ਹਲੇ ਕੋਈ ਸੁਨਗਤ ਸੁਨਗਣੀ ਹੋ ਰਹੀ ਆ। ਆਪਦੇ ਤੇ ਭਾਜੀ ਜਿੱਦਾਂ ਜਿੱਦਾਂ ਮੈਂ ਉਧਰ ਦੇ ਮੁੰਡੇ ਨੇ ਜਿਹੜੇ ਮਗਰ ਧੌੜ ਭੱਜ ਕਰ ਰਹੇ ਆ ਮੈਂ ਉਹਨਾਂ ਨਾਲ WhatsApp ਤੇ ਕਾਲ ਕਰਦਾ ਜਾਂ ਫੋਨ ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ ਪਤਾ ਲੱਗਣ ਜਾਂਦਾ ਕਿ ਇੱਕ ਜਲੰਧਰ ਦਾ ਇੱਕ ਅੰਮਰਸਰ ਦਾ ਤੇ ਇੱਕ ਮੇਰਾ ਬਰਾਦਰ ਦਾ ਸੀਗਾ। ਡੇਢ ਸਾਲ ਪਹਿਲਾਂ ਗਿਆ ਸੀ। ਡੇਢ ਕੋਣ ਪਿੱਛੇ। ਸਵਾਰ ਚ ਬਸ ਮੇਰੀ ਭਾਬੀ ਨੇ ਤੇ ਮੇਰਾ ਬਰਾਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ ਮੇਰੀ ਵਾਈਫ ਅਤੇ ਇੱਕ ਮੇਰਾ ਬੱਚਾ ਆ। ਮੰਗ ਭਾਜੀ ਇਹੋ ਹੀ ਆ ਵੀ ਲੋਡੀ ਰੋਟੀ ਇਨਸਾਨ ਇਨਸਾਨ ਭਾਜੀ ਰੋਟੀ ਤਾਂ ਮਿਹਨਤ ਕਰਕੇ ਵੀ ਖਾ ਲੇਗਾ ਪਰ ਜਿਹੜੀਆਂ ਉੱਤੇ ਵੀ ਦੇਸ਼ਾਂ ਵਿੱਚ ਡੈੱਡ ਬੋਡੀਆਂ ਰੋਲਦੀਆਂ ਨਾ ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਠੀਕ ਹੈ ਜੀ ਸਰਕਾਰ ਕੋ ਇਹ ਮੰਗ ਹੋਣੀ ਚਾਹੀਦੀ ਵੀ ਜੇ ਕਿਸੇ ਦਾ ਧੀ ਪੁੱਤ ਇਦਾਂ ਹੋ ਜੇ ਬਾਹਰ ਤੇ ਉਹਦੀ ਡੈੱਡ ਬੋਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਨੀ ਚਾਹੀਦੀ ਹੋਣੀ ਚਾਹੀਦੀ ਅਪੀਲ ਇਹੀ ਹੈ ਜੀ ਵੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਜੇ ਕਿਸੇ ਕਿਸੇ ਨਾਲ ਵੀ ਇਦਾਂ ਕਿਸੇ ਨਾਲ ਵੀ ਹੋ ਸਕਦਾ ਹੈ ਇਦਾਂ ਇਹ ਨਹੀਂ ਕਿ ਸਾਡੇ ਨਾਲ ਹੀ ਹੋਇਆ ਕਿਸੇ ਨਾਲ ਵੀ ਹੋ ਸਕਦਾ ਵੀ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਹੁਣ ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ ਕੀ ਪਤਾ ਉਹਨਾਂ ਦੀ ਸੈਲਰੀ ਆਈ ਹੈ ਨਹੀਂ ਆਈ ਮੈਂ ਫਿਰ ਵੀ ਉਹਨਾਂ ਦਾ ਬੜਾ ਧੰਨਵਾਦ ਕਰਦਾ ਉਹਨਾਂ ਨੇ ਜਿੰਨਾ ਹੈਗਾ ਕੋਸ਼ਿਸ਼ ਕਰਕੇ ਤੇ ਮੇਰੇ ਭਰਾ ਦੀ ਡੈੱਡ ਬੋਡੀ ਪਹਚਾਨ ਚ ਮੇਰੀ ਮਦਦ ਕਰ ਰਹੇ ਨੇ ਫਿਰ ਇਹਦੇ ਵਿੱਚ ਜੇ ਇਹੀ ਸਰਕਾਰ ਦਾ ਆਪਣਾ ਸਰਕਾਰ ਰੋਲ ਨਿਭਾਏ ਤੇ ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਥੋੜੀ ਸਾਨੀ ਹੋ ਜੇ ਡੈਡ ਬੋਡੀ ਭੇਜਣ ਚ ਜਿਹੜੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੰਦਿਆਂ ਦੀਆਂ ਡੈਡ ਬੋਡੀਆਂ ਨਹੀਂ ਆਉਂਦੀਆਂ ਮਗਰੋਂ ਪਰਿਵਾਰ ਵਿੱਚ ਕਈ ਇਦਾਂ ਹੀ ਦੁੱਖ ਨਾਲ ਹੀ ਅਡੇ ਪਛਾਦੇ ਬਜ਼ੁਰਗ ਖਤਮ ਹੋ ਜਾਂਦੇ ਆ ਮਾਪੇ ਖਤਮ ਹੋ ਜਾਂਦਾ ਇਹ ਚੀਜ਼ ਨੂੰ ਥੋੜਾ ਜਿਆਦਾ ਹੋਣਾ ਚਾਹੀਦਾ ਕਾਰਕ ਉਹ ਸਾਡੀ ਇਹ ਮੰਗ ਹੈ ਕਿ ਜਿਹੜੇ ਬੱਚੇ ਆਪਣੇ ਜਾਂਦੇ ਨੇ ਇਥੋਂ ਵਿਦੇਸ਼ ਰੋਟੀ ਕਮਾਣ ਵਾਸਤੇ ਰੋਜੀ ਰੋਟੀ ਕਮਾਣ ਵਾਸਤੇ ਉਹਨਾਂ ਨੂੰ ਤੇ ਚੰਗੇ ਸਹੂਲਤ ਹੋਲੇ ਜਾਂ ਉਹਨਾਂ ਦੀ ਕੋਈ ਅਜੀ ਦੁਰਘਟਨਾ ਹੋ ਜੇ ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਇੰਡੀਆ ਉਹਨਾਂ ਦੀ ਡੈਡ ਬਾਡੀ ਜਿਹੜੀ ਉਹ ਪਛਾਣ ਦੀ ਕੋਸ਼ਿਸ਼ ਕਰੇ ਕਿਉਂਕਿ ਇਹਨਾਂ ਖੱਜਲਖਵਰੀ ਹੋਣ ਦੇ ਬਾਅਦ ਵੀ ਫਿਰ ਮਤਲਬ ਡੜੀ ਡੈਡ ਬਾਡੀ ਉਹ ਭੇਜ ਦੇਣੀ ਹੈਗੇ ਤੇ ਉਥੇ ਪਿੱਛੇ ਬੰਦੇ ਜਿਹੜੇ ਆਪਣੇ ਸੱਜਣ ਬੇਲੀ ਨਾਲ ਮੰਦਾ ਹੋਏ ਤਾਂ ਫਿਰ ਖੱਜਲ ਖਰਾਬ ਹੀ ਹੋਣਾ ਪੈਣਾ